ਇਹਨੇ ਨਾ, ਇਹ ਕੁੱਤਾ ਓਏ, ਕੁੱਤਾ।
ਦੇਖ ਲਓ ਜੀ, ਇੱਦਾਂ ਇੱਦਾਂ ਕੁੱਟਦੀ ਮੈਨੂੰ ਇੱਦਾਂ। 5 लाख रुपया दे देना। क्या करना है ये भी पूछ।
5 रुपए मिलेंगे बच्चे।
मैडम, अरे बहना, क्या करना है ये भी पूछ।
अरे 5 रुपए मिल जाएंगे।
अरे क्या करना है ये तो पूछ।
क्या करना है?
क्या बोलूं माई।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog. ਛੱਡੇ ਨਹੀਂ ਹੋ, ਮੈਂ ਆਪਣੇ ਆਈ ਆ ਪੇਕਿਆਂ ਦੇ ਮੰਮੀ ਹੁਣਾਂ ਕੋਲ, ਕਿਉਂਕਿ ਸਹਿਜੂ ਦੀ ਤਬੀਅਤ ਜਿਹੜੀ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਸਹਿਜ ਠੀਕ ਨਹੀਂ ਉਹ, ਤੇ ਸਹਿਜ ਦਾ ਟ੍ਰੀਟਮੈਂਟ ਜਿਹੜਾ ਚੱਲਦਾ ਆ ਉਹ ਚੱਲਦਾ ਆ ਇੱਥੇ। ਉਹ ਮੰਮੀ ਸਹਿਜ ਜਸਲੀਨ ਦੇ ਕੱਪੜੇ ਕੁਪੜੇ ਪਾਉਂਦੇ ਆ ਤੇ ਆਪਾਂ ਫਿਰ ਇੱਥੇ ਰਵਾਂਗੇ, ਉਹ ਵੀ 2 ਕੁ ਦਿਨਾਂ ਤੱਕ ਰਵਾਂਗੇ, ਫਿਰ ਆਪਾਂ ਚੱਲ ਜਾਣਾ ਆ ਆਪਣਾ ਆਪਣੇ ਘਰ ਨੂੰ, ਕਿਉਂਕਿ ਇਹ ਹੁਣ ਘਰ ਸਾਡਾ ਹੋ ਗਿਆ ਬੇਗਾਨਾ। ਤੇ ਤੁਹਾਨੂੰ ਪਤਾ ਹੁਣ ਜਿਹੜਾ ਕੁੜੀਆਂ ਦਾ ਘਰ ਤਾਂ ਉਹੀ ਪੇਕਿਆਂ ਦਾ, ਸਹੁਰਿਆਂ ਦਾ ਘਰ ਹੀ ਹੁੰਦਾ ਆ ਵਿਆਹ ਤੋਂ ਬਾਅਦ। ਕੀ ਗੱਲ ਆ ਮੰਮੀ? ਮੰਮੀ ਲੈ ਲੈ ਕਰੀ ਜਾਂਦੀ, ਕੀ ਬੋਲਦੀ ਕੀ ਆ? ਲੈ ਲੈ ਕੀ ਹੁੰਦਾ? ਮੰਮੀ ਜਸਲੀਨ ਦੇ ਕੱਪੜੇ ਪਾਉਂਦੇ ਆ। ਜਸਲੀਨ ਦੀ ਜਿਹੜੀ ਤਬੀਅਤ ਆ ਉਹਦੀ ਵੀ ਖਰਾਬ ਹੋ ਗਈ ਆ, ਕਿਉਂਕਿ ਤੁਹਾਨੂੰ ਪਤਾ ਇੱਕ ਬੱਚੇ ਤੋਂ ਦੂਜੇ ਬੱਚੇ ਨੂੰ ਇਨਫੈਕਸ਼ਨ ਹੋ ਜਾਂਦੀ ਆ। ਤੇ ਜਿਹੜੇ ਇਹਦੇ ਮਾਮੂ ਆ ਉਹ ਗਏ ਆ ਕੰਮ ਤੇ, ਟ੍ਰੇਨਿੰਗ ਆ ਜੀ, ਉਹ ਜਿਮ ਟ੍ਰੇਨਰ ਆ। ਜੇ ਕਿਸੇ ਨੇ ਟ੍ਰੇਨਰ ਲੈਣੀ ਹੋਵੇ ਤਾਂ ਮੇਰੇ ਭਰਾ ਤੋਂ ਲੈ ਸਕਦਾ ਜੀ, ਜਿਮ ਟ੍ਰੇਨਰ ਆ। ਤੇ ਜਿਹੜਾ ਤੁਸੀਂ ਮੇਰੇ ਸੂਟ ਦੇਖ ਰਹੇ ਹੋ, ਇਹ ਮੈਨੂੰ ਸੂਟ ਰਿਸੀਵ ਹੋਇਆ ਸੀ। ਇਹ ਹੈਗਾ ਆ ਬੈਲ ਬਾਟਮ ਸ਼ਨੀਲ ਦਾ ਸੂਟ ਆ ਇਹ। ਬਾਕੀ ਮੰਮੀ ਸਹਿਜ ਜਸਲੀਨ ਨੂੰ ਤਿਆਰ ਕਰਦੇ ਆ। ਆਪਾਂ ਖਾਧੇ ਸੀ ਅੱਜ ਮੂਲੀਆਂ ਵਾਲੇ ਪਰਾਂਠੇ ਤੇ ਮੈਂ ਨਹਾ ਨੂਹ ਲਿਆ ਸੀ। ਨਹਾ ਨੂਹ ਕੇ ਆਪਾਂ ਹੋ ਗਏ ਆ ਰੈਡੀ ਸ਼ੈਡੀ, ਤਿਆਰ ਹੋ ਗਏ ਆ। ਤੇ ਆਪਾਂ ਜਸਲੀਨ ਦੀ ਦਵਾਈ ਲੈਣ ਜਾਣਾ ਆ, ਜੇ ਗਏ ਤਾਂ ਫਿਰ ਆਪਾਂ ਜਾਵਾਂਗੇ, ਕਿਉਂਕਿ ਇਹ ਤੁਰ ਕੇ ਜਾਣਾ ਪੈਂਦਾ ਆ। ਸਕੂਟਰੀ ਤਾਂ ਮੈਨੂੰ ਆਉਂਦੀ ਆ, ਬਟ ਸਕੂਟਰੀ ਇੱਥੇ ਹੈ ਨਹੀਂ ਗੀ। ਸਕੂਟਰੀ ਸਾਡੇ ਉੱਥੇ ਤਾਂ ਹੈਗੀ ਆ ਤੇ ਇੱਥੇ ਮੋਟਰਸਾਈਕਲ ਆ, ਉਹ ਮੇਰਾ ਭਰਾ ਲੈ ਕੇ ਗਿਆ ਆ। ਸਾਰੇ ਜਾਣੇ ਕਹਿੰਦੇ ਤੁਹਾਡੇ ਮੰਮੀ ਦੇ ਉਹਨਾਂ ਦਾ ਘਰ ਹੀ ਬੜਾ ਵੱਡਾ ਆ। ਦੋ ਤੋਂ ਖੇਤਾਂ ਵਿੱਚ ਘਰ ਪਾਇਆ ਇਹਨਾਂ ਨੇ, ਸਾਰੇ ਖੇਤ ਖਰੀਦ ਕੇ ਘਰ ਹੀ ਪਾ ਲਿਆ। ਚਾਹ ਚੂਹ ਬਣਾ ਲਓ ਘੁੱਟ, ਪਰੌਂਠੇ ਖਿਲਾ ਤੇ ਮੂਲੀਆਂ ਵਾਲੇ ਕੱਲੇ ਹੀ।
ਬਣਾਓ ਤੇ ਪੀਓ।
ਚੱਲ ਆ ਦੇਖ ਲਓ ਜੀ। ਚੱਲ ਸਹੁਰਿਆਂ ਦਾ ਤਾਂ ਪਤਾ ਹੀ ਹੁੰਦਾ ਕਰਨਾ ਆ, ਪੇਕਿਆਂ ਦਾ ਵੀ ਮੈਨੂੰ ਆਪ ਹੀ ਕਰਨਾ ਪੈਂਦਾ।
ਕਰੋ ਕਰੋ ਤੇ ਸਾਨੂੰ ਵੀ ਫੜਾਓ, ਆਪ ਵੀ ਖਾਓ।
ਚੱਲ ਤਾਂ ਚੱਕ ਅਮਨ ਚਾਹ ਨਾਲ ਪਰੌਂਠਾ। ਮੰਮੀ ਤਾਂ ਦੇਦੀ ਨਹੀਂ।
ਮੈਂ ਕੀ ਦੇਣਾ, ਭੂਤ ਨਹੀਂ ਦਾ।
ਮੰਮੀ ਕਹਿੰਦੇ ਮੈਂ ਕੀ ਦਿਖਣਾ, ਭੂਤਨੀ ਦਾ ਹੈ। ਉਹ ਪੈਂਦੀ ਆ ਸਾਹਮਣੇ ਧੁੱਪ ਤਾਂ ਨਹੀਂ ਦਿਸਦੇ ਪਏ ਤੁਸੀਂ।
ਬੱਬਾ।
ਇਹਨੂੰ ਤਾਜ਼ੀ ਰੋਟੀ ਲਾ ਕੇ ਦੇਣੀ ਪੈਂਦੀ ਆ, ਤਾਜ਼ੀ ਇਹਨੂੰ ਰੋਟੀ ਲਾ ਕੇ ਦੇਣੀ ਪੈਂਦੀ ਆ।
ਕਿਉਂਕਿ ਇਹਦੀ ਸਿਹਤ ਜਿਹੜੀ ਆ ਖਰਾਬ ਆ ਤੇ ਸਾਰਿਆਂ ਦੇ ਦੁਆਵਾਂ ਬਹੁਤ ਆਉਂਦੀਆਂ ਸੀ ਕਿ ਸੈਜੂ ਤੇ ਉਹ ਜਲਦੀ ਜਲਦੀ ਠੀਕ ਹੋ ਜਾ, ਜਲਦੀ ਜਲਦੀ ਠੀਕ ਹੋ ਜਾ, ਫੇਰ ਵੀਡੀਓ ਬਣਾ। ਤੇ ਬਹੁਤ ਸਾਰੀਆਂ ਸੈਜੂ ਨੂੰ ਦੁਆਵਾਂ ਆਈਆਂ ਸੈਜੂ ਨੂੰ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ, ਇੰਨੀਆਂ ਤੁਸੀਂ ਦੁਆਵਾਂ ਦਿੰਦੇ ਹੋ ਤੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਹੁਣ ਸੈਜੂ ਦੀ ਥੋੜ੍ਹੀ ਜਿਹੀ ਤਬੀਅਤ ਠੀਕ ਆ। ਹੁਣ ਆਪਾਂ ਜਿਹੜੇ ਇਹਦੇ ਗਲੂਕੋਸ ਵਗੈਰਾ ਉਹ ਲਗਾਏ ਸੀ ਤੇ ਉਹਨਾਂ ਨੇ ਇਨਫੈਕਸ਼ਨ ਜਿਹੜੀ ਇਹਨੂੰ ਹੋਈ ਸੀ ਉਹਦਾ ਥੋੜ੍ਹਾ ਆਰਾਮ ਆ। ਹੁਣ ਇਹਨੂੰ ਉਹਨਾਂ ਨੇ ਬਾਹਰ ਦੀਆਂ ਚੀਜ਼ਾਂ ਜਿਹੜੀਆਂ ਕੀਤੀਆਂ ਸਾਰੀਆਂ ਬੰਦ। ਤੇ ਕੀ ਖਾਣਾ ਦੱਸਿਆ? ਜੂਸ। ਹੁਣ ਜੂਸ ਇਹਦੇ ਇਹ ਤੋਂ ਮੰਗਾਉਂਗੀ ਇਹਦੇ ਮਾਮੇ ਤੋਂ, ਮੈਨੂੰ ਹਿਚਕੀ ਲੱਗ ਗਈ ਆ।
ਜੂਸ ਰੋਟੀ ਰੋਟੀ ਕੇ ਕਹਿੰਦੀ।
ਇਹਨੇ ਦੱਸਿਆ ਘਰ ਦੀ ਰੋਟੀ, ਜੂਸ, ਸਭ ਕੁਛ ਘਰ ਦਾ ਦੱਸਿਆ, ਮਤਲਬ ਕਿ ਬਾਹਰਲਾ ਇਹਦਾ ਕਰ ਦਿੱਤਾ ਹੈ ਜੀ ਬੰਦ। ਤੇ ਇਹ ਨਾਲ ਨਾਲ ਹੋ ਗਿਆ ਸਾਡਾ ਵੀ ਬੰਦ, ਕਿਉਂਕਿ ਜੇ ਅਸੀਂ ਖਾਵਾਂਗੇ ਤਾਂ ਇਹ ਵੀ ਖਾਊਗੀ, ਹਨਾ ਸੱਜੂ? ਕਿਉਂਕਿ ਇਹਨੇ ਦੱਸੀ ਹੈ ਤਾਜ਼ੀ ਰੋਟੀ, ਤਾਜ਼ੀ ਸਬਜ਼ੀ, ਇਸ ਕਰਕੇ ਨਾ ਸਭ ਕੁਛ ਤਾਜ਼ਾ ਤਾਜ਼ਾ ਹੀ ਬਣਾਉਣਾ ਮਿਲਦਾ। ਲਓ ਜੀ, ਇੱਕ ਫੁਲਕਾ ਲਾਉਣਾ ਸੀ, ਇਹਦੇ ਲਈ ਲਾਤਾ ਆਪਾਂ ਸਬਜ਼ੀ ਦੇ ਨਾਲ।
ਅੰਜੀ ਬਣਾਇਆ ਸੀ।
ਇਹਦੇ ਪਾਪਾ ਨੇ ਸ਼ਾਇਦ ਅੱਜ ਆ ਜਾਣ, ਫਿਰ ਆਪਾਂ ਚੱਲ ਜਾਣਾ ਘਰ ਨੂੰ, ਕਿਉਂਕਿ ਇਹਦਾ ਪੇਪਰ ਆ ਸਹਿਜੂ ਦਾ ਸ਼ੁੱਕਰਵਾਰ ਨੂੰ, ਤੇ ਪੇਪਰ ਵੀ ਮੰਗਾਉਣਾ ਸਹਿਜੂ ਦਾ।
ਕਰਨ ਦਾ ਪਿਆ ਕਿ ਕਹਿੰਦਾ ਮੈਂ ਆਪੀ ਕੋਈ ਨਵੀਂ ਲਾਵਾਂ।
ਨੈਪੀ ਨੂਪੀ ਲਾਓ ਕਹਿੰਦਾ ਫਿਰ। ਉਧਰੋਂ ਸਹਿਜੂ ਬਿਮਾਰ ਆ, ਉਧਰੋਂ ਜਸਲੀਨ ਨੂੰ ਜ਼ੁਕਾਮ ਵਗੈਰਾ ਹੋਇਆ ਆ। ਇਹ ਦੋਨਾਂ ਕੁੜੀਆਂ ਨੇ ਸਾਨੂੰ ਬਈ ਬਹੁਤ ਤੰਗ ਕੀਤਾ ਐਤਕੀ, ਬਹੁਤ ਬਿਮਾਰ ਹੋਈਆਂ, ਪਤਾ ਨਹੀਂ ਕਿ ਨਜ਼ਰ ਲੱਗ ਗਈ ਹੈ, ਕੀ ਹੋਇਆ ਆ। ਤਾਂ ਬਾਕੀ ਸਾਰੇ ਜਾਣੇ ਬਹੁਤ ਸਾਰੇ ਕਮੈਂਟ ਵੀ ਆਉਂਦੇ ਸੀ ਕਿ ਨਜ਼ਰ ਲੱਗ ਗਈ ਆ ਬੱਚਿਆਂ ਨੂੰ। ਤੇ
ਆਹ ਕਿੱਦਾਂ ਫੁਲਕਾ ਬਣਾਉਣਾ?
ਫੁਲਕਾ ਸਿੱਧਾ ਹੁੰਦਿਆ ਰੈਡੀ ਰੈਡੀ,
ਆ ਤਵੇ ਦਾ ਤਵਾ ਚੱਕਦਾ, ਏਦਾਂ ਕਾ ਕੋਈ ਫੁਲਕਾ ਬਣਦਾ ਹੁੰਦਾ?
ਸਿੱਧਾ ਫੁਲਕਾ ਹੋਣ ਲੱਗਾ ready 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 India go.
ਤਵਾ ਚੱਕ ਕੇ, ਤਵਾ ਚੱਕ ਕੇ ਬਣਦਾ ਹੁੰਦਾ। ਮੈਨੂੰ ਕਦੀ ਪਤਾ ਨਹੀਂ ਉਹ ਤਵਾ ਚੱਕ ਕੇ ਕੌਣ ਬਣਾਉਂਦਾ।
ਹੌਲੀ ਹੌਲੀ ਫੁੱਲਦਾ ਤੇ ਸੇਕ ਬੜਾ ਘੱਟ ਲੱਗਦਾ। ਲੈ ਲਈ ਸੱਜੂ ਨੇ ਭੁਰਜੀ ਤੇ ਸੱਜੂ ਰੋਟੀ ਤਿਆਰ ਹੋ ਗਈ ਹੈ। ਸੱਜੂ ਨੇ ਬਣਾਈ ਸੀ ਭੁਰਜੀ, ਕਿਉਂਕਿ ਆਹ ਮਿਰਚ ਪਾਲਕ ਪਾਲਕ ਲਿਆਂਦੀ, ਮੰਮੀ ਕਹਿੰਦੇ ਆਪਾਂ ਬਣਾਵਾਂਗੇ ਤੇ ਪਾਲਕ ਪਨੀਰ। ਦੇਖਦੇ ਹਾਂ ਜੇ ਅਸੀਂ ਪਾਲਕ ਪਨੀਰ ਬਣਾਈਏ ਸ਼ਾਇਦ ਅਸੀਂ ਅੱਜ। ਹਾਂਜੀ, ਕੀ ਹੋਇਆ? ਖਾ ਕੇ ਦੇਖ, ਫੇਰ ਸਵਾਦ ਲੱਗਣੀ ਹੈ। ਪਹਿਲਾਂ ਪਹਿਲਾਂ ਹੀ ਸਵਾਦ ਲੱਗਦੀ ਹੁੰਦੀ। ਇਹਦਾ ਮੂੰਹ ਖਰਾਬ ਹੋ ਜਾਣਾ, ਇਸ ਕਰਕੇ ਇਹਨੂੰ ਕੁਛ ਨਹੀਂ ਚੰਗਾ ਲੱਗਣ ਦਿਆ। ਖਾ ਕੇ ਦੇਖ ਪੁੱਤ, ਇੱਕ ਬੁਰਕੀ ਖਾ ਕੇ ਦੇਖ ਨਾ, ਸਬਜ਼ੀ ਲਾ ਕੇ ਖਾ,
ਹੁੰਦੀ ਤਾਂ ਹੈ ਸਬਜ਼ੀ।
ਖਾ ਕੇ ਦੇਖ। ਜਸਲੀਨ, ਤੈਨੂੰ ਨੀ ਯਾਦ ਆਈ ਪਪਾ ਦੀ? ਪਪਾ ਦੀ ਯਾਦ ਨਹੀਂ ਆਈ? ਜਸਲੀਨ ਦੀਆਂ ਮਾਲਸ਼ਾਂ ਹੋਣ ਡਈਆਂ। ਆਏ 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 ਆਏ, ਰੰਗ ਬੜਾ ਕਾਲਾ ਹੋ ਗਿਆ ਇਹਦਾ ਧੁੱਪੇ ਬਿਠਾ ਬਿਠਾ ਕੇ। ਨਾਨੀ ਨੇ ਕੀਤਾ ਰੰਗ ਕਾਲਾ।
ਖਾ ਲਓ ਮੇਰਾ ਪੁੱਤ, ਮੇਰੇ ਪੁੱਤ ਦਾ ਰੰਗ ਪੀਲਾ ਹੋ ਗਿਆ। ਦੇਖੋ ਬਾਂਦਰ ਜਾਂਦਾ, ਇਹਨੂੰ ਕਹਿੰਦੇ ਆ ਬਾਂਦਰ, ਇੱਕ ਨੰਬਰ ਦਾ ਬਾਂਦਰ। ਜੁੱਤੀਆਂ ਤਾਂ ਫੇਰਨੀਆਂ ਨਾ ਕੁੱਤੇ ਦੇ।
Guys, hello guys,
ਭੰਨਣ ਅੱਜ ਮੈਂ ਇਹਨੂੰ ਭੰਨੂਗੀ। ਇਹਨੇ ਨਾ ਇਹ ਕੁੱਤਾ ਓਏ ਕੁੱਤਾ,
ਦੇਖ ਲਓ ਜੀ, ਇੱਦਾਂ ਇੱਦਾਂ ਕੁੱਟਦੀ ਮੈਨੂੰ ਇੱਦਾਂ। अच्छी बरात लेने के लिए मैं जा ਜਾ।
ਤੂੰ ਮੇਰੇ ਪੈਰੀ ਹੱਥ ਲਾ, ਮੈਂ ਤਾਂ ਮਾਫੀ ਮੰਗ ਪਹਿਲਾਂ।
ए बहना, लाख रुपया दे देना, 5 लाख रुपया दे देना। क्या करना है ये भी पूछ।
5 रुपए मिलेंगे बच्चे।
मैडम, अरे बहना, क्या करना है ये भी पूछ।
अरे 5 रुपए मिल जाएंगे।
अरे क्या करना है ये तो पूछ।
5 क्या करना है?
क्या बोलूं माई। ਮੇਰੀ ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਆਪਾਂ ਜੀ ਆਪਣਾ welcome back to.
ਮੈਂ ਕਰ ਲਿਆ welcome back.
ਬਾਕੀ ਡੋਲਾ ਕਾਇਮ ਆ ਜੀ। ਕਿਸੇ ਨੇ ਜਿੰਮ ਬਾਰੇ ਕੁਝ ਪੁੱਛਣਾ ਹੋਵੇ।
ਇਹ ਮੈਨੂੰ ਬਹੁਤ ਕੁੱਟਦਾ ਹੁੰਦਾ, ਤੁਸੀਂ ਦੇਖਿਆ ਨਹੀਂ, ਮੇਰੇ ਵਾਲ ਖਿਲਾਰ ਦਿੰਦਾ, ਮੈਨੂੰ ਬਹੁਤ ਕੁੱਟਿਆ ਇਹਨੇ ਪਹਿਲਾਂ। ਤੂੰ ਕੁੱਟਦਾ ਹੀ ਨਾ ਇਹਨੂੰ। ਇਹ ਸਾਨੂੰ ਅਸੀਂ ਵੱਡੀਆਂ ਭੈਣਾਂ ਇਹਦੀਆਂ, ਸਾਨੂੰ ਕੁੱਟ ਦਿੰਦਾ। ਇਹ ਸ਼ਰੀਫ ਬਣਿਆ ਇਹ। ਇਹ ਇੱਦਾਂ ਦਾ ਸ਼ਰੀਫ ਹੈ ਨਹੀਂ ਜਿੱਦਾਂ ਦਾ ਲੱਗਦਾ ਤੁਹਾਨੂੰ।
ਗਾਇਸ, 500 ਰੁਪਇਆ ਦੇ ਦਿਓ।
ਮਾਰਾਂ ਬਾਂਦਰ, ਮੇਰੀ ਬਾਂਹ ਹੀ ਟੁੱਟ ਗਈ ਇਹਦੇ ਮਾਰਦੀ ਦੀ।
ਗਾਇਸ, ਮੇਰੀ ਗੱਲ ਸੁਣੋ ਜੀ, ਸਾਰਿਆਂ ਦਾ ਆਪਣਾ ਬਹੁਤ ਪਿਆਰ ਹੈ ਜੀ, ਪਿਆਰ ਹੈ ਜੀ।
ਇੱਦਾਂ
ਸਹਿਜ ਬਾਕੀ
ਸਹਿਜ ਕਹਿੰਦੀ ਭੰਨ ਦਿੱਤਾ।
ਸਹਿਜ ਇੱਧਰ ਆ।
ਇੱਦਾਂ ਕੁੱਟਦੀ। ਉਹ ਸਹਿਜ ਦੀ ਚੁੰਡੀਆਂ ਦੇਖੀ, ਸਹਿਜ
ਸਹਿਜ ਦੀ ਚੁੰਡੀ ਏਦਾਂ ਜਿੱਦਾਂ ਕਿ ਸਪਰੇਅ ਮਾਰੀ ਹੁੰਦੀ
ਸਹਿਜ ਚੁੰਡੀਆਂ ਵੀ ਮੰਗਦੀਆਂ ਸਹਿਜ।
ਆ। ਏ ਪੋਲ ਪੁੱਤ ਦੀ
ਹਲ ਇਹ ਸਹਿ ਨਾ ਹਲ। ਸਹਿਜ ਕਹਿੰਦੀ ਇਹਨੇ ਮੈਂ ਰਹਿ ਗਈ। ਉਹ ਸਹਿਜ ਚੁੰਡੀਆਂ, ਉਹ ਸਹਿਜ ਚੁੰਡੀਆਂ ਦੇ, ਉਹ ਸਹਿਜ ਚੁੰਡੀਆਂ ਦੇ।
ਯਾਰ ਮਾਰੀ ਜਾਂਦੀ ਮੇਰੇ।
ਕਹਿ ਮਾਮੂ ਜੂਸ ਲਿਆ ਕੇ ਦੇ ਪਹਿਲਾਂ ਸਾਨੂੰ,
ਤਾਂ ਮੇਰੇ ਪੁੱਤ ਨੇ ਕੀ ਖਾਣਾ ਦੱਸ? ਕੀ ਖਾਣਾ?
ਜੂਸ ਪੀਣਾ ਕਹਿੰਦੀ, ਜੂਸ ਲਿਆ ਕੇ ਦੇ ਜਾ ਕੁੜੀ ਸਾਡੀ ਨੂੰ।
ਕੀ ਖਾਣਾ? ਜੂਸ ਪੀਣਾ? ਜੂਸ ਪੀਣਾ ਜੀ ਕੁੜੀ ਨੇ। ਕੁੜੀ ਇਹਦਾ ਡੋਲਾ ਦੇਖ, ਡੋਲਾ
ਪਰ ਇਹ ਕਾ ਡੋਲੇ ਇਹਨੂੰ ਲੈ ਕੇ ਆਇਆ ਡੋਲਾ
ਸਹਿ ਦਾ ਡੋਲਾ ਦੇਖੋ, ਸੋਏ ਡੋਲਾ ਦਿਖਾਈ।
ਮੈਂ ਤਾਂ
ਅੱਧਾ ਕਰ, ਅੱਧਾ ਕਰ।
ਕਿ ਡੋਲੀਆਂ ਆਵੇਗੇ ਡੋਲੀਆਂ।
ਆਹ ਦੇਖੋ ਗਾਇਸ,
ਸਾਡੇ ਹਨਾ ਇੱਥੇ ਬਾਹਰ ਹਨਾ ਇੱਲ ਡਿੱਗ ਗਈ, ਹੁਣ ਅਸੀਂ ਦੇਖਣ ਚੱਲੇ ਆ।
ਮੈਂ ਤੇ
ਅਸੀਂ ਦੇਖਣ ਚੱਲੇ, ਇੱਲ ਨਾ ਸਿੱਧੀ ਸਾਡੇ ਕੋਠੇ ਥਾਣੀ ਦੀ ਆਈ, ਥੱਲੇ ਡਿੱਗੀ ਉੱਥੇ। ਉਹ ਤੇ ਡਿੱਗੀ ਬਿੱਕੂ, ਉਹ ਤੇ ਡਿੱਗੀ।
ਚਲੀ ਕਿੱਥੇ ਕਰਕੇ
ਲੈ ਲਾ, ਮੰਮੀ ਕਹਿੰਦੀ ਆ ਆ ਗਈ।
ਫੁੱਦੂ ਬਣਾਈ ਜਾਂਦੇ ਆ ਯਾਰ।
ਐਵੇਂ ਕੁੱਤਿਆ, ਉਹ ਤੇ ਡਿੱਗੀ।
ਕਿੱਥੇ?
ਆਇਆ ਸਹੀ ਅੰਨਿਆ, ਇੱਥੇ ਡਿੱਗੀ।
ਮੈਨੂੰ ਲੱਗਦਾ ਉੱਠ ਕੇ ਹੀ ਕਰਾ ਫੇਰ ਉਹ।
ਏਦਾਂ ਨਹੀਂ, ਇੱਲਾ ਇੱਲਾ ਕਿੱਦਾਂ ਡਿੱਗਣ ਲੱਗ।
ਕਹਿੰਦੇ ਹੁੰਦੇ ਆ ਜੇ ਇੱਲ ਹਨਾ ਉੱਡਦੀ ਦਾ ਪਰਛਾਵਾਂ ਛੂ ਲਓ ਤੇ ਹਨਾ ਉਹਦੇ ਥੱਲੇ ਹਨਾ ਉਹਨੂੰ ਪੱਟੋ, ਫੇਰ ਘਾਹ ਉਹਨੂੰ ਕਿੱਥੇ ਪਰਛਾਵਾਂ ਛੂਇਆ ਤੇ ਥੱਲੇ ਸੋਨਾ ਹੁੰਦਾ।
5 ਲੱਖ ਰੁਪਈਆ ਮਿਲੂ ਕਰਨਾ। ਉਹ ਅੱਛਾ, ਹੱਥ ਪੱਟਣ ਲੱਪੋ।
ਸੱਚੀ ਤੂੰ ਛੂਹ ਤੇ ਸਹੀ ਪਰਛਾਵਾਂ, ਮੈਂ ਉੱਥੇ ਪੱਟਣਾ ਫੇਰ।
ਨਹੀਂ, ਇੱਥੇ ਪੱਟਣ ਲੱਪੋ, ਬਾਅਦ ਚੋਂ ਕੋਈ ਲੱਭੇ ਵੀ ਨਾ।
ਚੱਲ ਚੱਲ ਤੂੰ ਪਰਛਾਵਾਂ ਛੂਹ, ਫੇਰ ਮੈਂ ਪੱਟਦੀ ਥੱਲੇ।
ਬਈ ਬਾਅਦ ਚੋਂ ਕੋਈ ਲੱਭੇ ਵੀ ਨਾ।
ਪਾਗਲ ਦੇਖ ਲਾਂਗੇ ਕਿ ਪਾਗਲਾ ਕਹਿੰਦੇ ਆ ਦੇਖ ਲਾਂਗੇ ਜੇ ਨਿਕਲ ਗਿਆ ਤਾਂ ਕੁਛ।
ਬਈ ਬਾਅਦ ਚੋਂ ਕੋਈ ਲੱਭੇ ਵੀ ਨਾ।
ਅੰਮੀ ਉਹਦਾ ਔਰ
ਆਹ ਗੱਲ
ਮੰਮੀ ਪਰਛਾਵਾਂ ਛੂਹਦੀ ਇੱਲ ਦਾ ਹੱਲ ਹੈ, ਔਖਾ ਕੰਮ।
ਇੰਨੀ ਭੁੱਖ ਪਾਈ ਉਹ ਆ।